ਟੋਲ ਪ੍ਰਸ਼ਾਸਨ ਮੁਰਦਾਬਾਦ, ਟੋਲ ਪ੍ਰਸ਼ਾਸਨ ਮੁਰਦਾਬਾਦ, ਟੋਲ ਪ੍ਰਸ਼ਾਸਨ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ।
ਟੋਲ ਪਲਾਜ਼ੇ ਦੇ ਉੱਪਰ ਕਿਸਾਨ union ਦੇ ਲੋਕ ਇੱਕਦਮ ਇਕੱਠੇ ਹੋ ਗਏ ਤੇ ਇਸ ਮੌਕੇ ਹੰਗਾਮਾ ਹੋ ਗਿਆ ਤੇ ਕਿਸਾਨਾਂ ਵੱਲੋਂ ਲਗਾਤਾਰ ਨਾਅਰੇਬਾਜ਼ੀ ਕੀਤੀ ਗਈ, ਤਾਂ ਨਾਲ ਹੀ ਟੋਲ ਪਲਾਜ਼ੇ ਨੂੰ ਵੀ ਫ੍ਰੀ ਕਰ ਦਿੱਤਾ ਗਿਆ ਤੇ ਇੱਥੇ ਵਾਹਨ ਬਿਨਾਂ ਟੋਲ ਦਿੱਤੇ ਜਾਂਦੇ ਵਿਖਾਈ ਦਿੱਤੇ। ਕਿਸਾਨ union ਦੇ ਆਗੂ ਨੇ ਦੱਸਿਆ ਕਿ ਟੋਲ ਪਲਾਜ਼ੇ ਦੇ ਉੱਪਰ ਗੈਰ ਪੰਜਾਬੀ ਕਾਮੇ ਰੱਖੇ ਜਾ ਰਹੇ ਨੇ ਤੇ ਪੰਜਾਬੀ ਕਾਮੇ ਨਹੀਂ ਰੱਖੇ ਜਾ ਰਹੇ ਤੇ ਇਹਨਾਂ ਦੀ ਭਰਤੀ ਕਰਵਾਉਣ ਦੇ ਲਈ ਹੀ ਉਹਨਾਂ ਵੱਲੋਂ ਧਰਨਾ ਲਗਾਇਆ ਗਿਆ ਹੈ ਤੇ ਵਾਹਨਾਂ ਨੂੰ ਟੋਲ ਫ੍ਰੀ ਕਰ ਦਿੱਤਾ ਗਿਆ। ਆਗੂ ਨੇ ਵੀ ਦੱਸਿਆ ਕਿ ਪੰਜਾਬ ਦੀ ਧਰਤੀ ਤੇ ਬਣੇ ਟੋਲ ਪਲਾਜ਼ੇ ਤੇ ਗੈਰ ਪੰਜਾਬੀਆਂ ਨੂੰ ਘੱਟ ਤਨਖਾਹਾਂ ਤੇ ਰੱਖਿਆ ਜਾ ਰਿਹਾ ਹੈ ਤੇ ਪੰਜਾਬ ਦੇ ਨੌਜਵਾਨਾਂ ਨੂੰ ਇਹ ਕੰਪਨੀਆਂ ਨੌਕਰੀਆਂ ਤੋਂ ਵਾਂਝੇ ਕਰ ਰਹੀਆਂ ਨੇ। ਉਹਨਾਂ ਕਿਹਾ ਹੈ ਕਿ ਪੰਜਾਬੀ ਨੌਜਵਾਨਾਂ ਨੂੰ ਅਠਾਈ ਹਜ਼ਾਰ ਰੁਪਏ ਦੇਣ ਦੀ ਬਜਾਏ ਇਹ ਗੈਰ ਪੰਜਾਬੀ ਨੌਜਵਾਨਾਂ ਨੂੰ ਚੌਦਾਂ ਚੌਦਾਂ ਹਜ਼ਾਰ ਰੁਪਏ ਤੇ ਭਰਤੀ ਕਰਕੇ ਬਾਰਾਂ ਬਾਰਾਂ ਘੰਟੇ ਡਿਊਟੀ ਕਰਵਾ ਰਹੇ ਨੇ।
ਇਹ ਮੁੱਦਾ ਅਸੀਂ ਅੱਜ toll plaza Ghulal Chandigarh Ludhiana road ਦੇ ਉੱਤੇ ਆ, ਉੱਥੇ ਅਸੀਂ ਅੱਜ ਖੜੇ ਆ। ਇੱਥੇ ਸਾਨੂੰ ਸ਼ਿਕਾਇਤ ਮਿਲੀ ਸੀਗੀ ਵੀ ਕੁਝ ਜਿਹੜੇ ਮੁਲਾਜ਼ਮ ਨੇ ਉਹਨਾਂ ਦੀਆਂ ਤਨਖਾਹਾਂ ਜਿਹੜੀਆਂ ਚੌਦਾਂ ਹਜ਼ਾਰ ਨੇ, ਵਿੱਚ ਅਠਾਈ ਹਜ਼ਾਰ ਨੇ। ਇਸ ਕਰਕੇ ਉਸ ਮੁੱਦੇ ਤੇ ਅਸੀਂ ਪ੍ਰਸਾ ਇਹਨਾਂ ਨੂੰ ਟੋਲ ਮੈਨੇਜਮੈਂਟ ਨੂੰ ਮਿਲ ਕੇ ਕਿਹਾ ਸੀਗਾ ਵੀ ਇਹਨੂੰ ਸੁਧਾਰੋ ਤੁਸੀਂ, ਉਹਨਾਂ ਦੀ ਤਨਖਾਹਾਂ ਬਰਾਬਰ ਕਰੋ। ਤੇ ਦੂਸਰਾ, ਜਿਹੜੇ ਸਾਡੇ ਸੂਬੇ ਤੋਂ ਬਾਹਰਲੇ ਸੂਬੇ ਤੋਂ ਲਿਆ ਲਿਆ ਕੇ ਚੌਦਾਂ ਚੌਦਾਂ ਹਜ਼ਾਰ ਤੇ ਇੱਥੇ ਬੰਦੇ ਰੱਖੇ ਜਾਂਦੇ ਨੇ, ਬਈ ਉਹਨਾਂ ਨੂੰ ਬੰਦ ਕਰੋ। ਤੇ ਸਾਡੇ ਜਿਹੜੇ ਇਲਾਕੇ ਦੇ ਬੰਦੇ ਨੇ, ਕਿਉਂਕਿ ਪੰਜਾਬ ਦੇ ਇਹ ਜ਼ਮੀਨ ਦੇ ਉੱਤੇ ਟੋਲ ਬਣਿਆ ਹੋਇਆ, ਸਾਡੇ ਇਲਾਕੇ ਦੇ ਹੀ ਬੰਦੇ ਰੱਖਣੇ ਚਾਹੀਦੇ ਨੇ, ਕਿਉਂਕਿ ਇਹ ਰੂਲ ਵੀ ਆ ਵੀ ਨੱਬੇ ਪਰਸੈਂਟ ਜਿੱਥੇ ਦੀ ਜਿਹੜੀ ਸੂਬਾ ਵਾ ਉਹ ਸੂਬੇ ਦੇ ਹੀ ਮੁਲਾਜ਼ਮ ਰੱਖੇ ਜਾਣਗੇ, ਪਰ ਇਹ ਬਾਹਰਲੀ ਅਦਰ ਸਟੇਟਾਂ ਤੋਂ ਲਿਆ ਲਿਆ ਕੇ ਇੱਥੇ ਮੁਲਾਜ਼ਮ ਰੱਖ ਰਹੇ ਨੇ। ਅਸੀਂ ਉਹਨਾਂ ਮੁਲਾਜ਼ਮਾਂ ਦੀਆਂ ਵੀ ਸ਼ਿਕਾਇਤਾਂ ਨੇ ਵੀ ਉਹਨਾਂ ਨੂੰ ਜਿਹੜਾ ਖਾਣ ਪਾਣੀ ਆ ਬਿਲਕੁਲ ਵਧੀਆ ਨਹੀਂ ਮਿਲਦਾ, ਚੌਦਾਂ ਹਜ਼ਾਰ ਰੁਪਈਏ ਤੇ ਉਹਨਾਂ ਤੇ ਬਾਰਾਂ ਬਾਰਾਂ ਘੰਟੇ ਕੰਮ ਲਿਆ ਜਾਂਦਾ। ਇਹਦੀ ਅਸੀਂ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਤੇ ਅਸੀਂ ਜਿਹੜੇ ਆਪਣੇ ਜਿਹੜੇ ਇਲਾਕੇ ਦੇ ਮੁਲਾਜ਼ਮ ਨੇ ਉਹਨਾਂ ਨੂੰ ਹੀ ਇੱਥੇ ਲਵਾਉਣਾ ਵਾ ਟੋਲ ਤੇ ਉਹਨਾਂ ਦੀ ਜਿਹੜੇ ਤਨਖਾਹਾਂ ਨੇ ਜਿਵੇਂ ਬਾਕੀਆਂ ਦੀਆਂ ਨੇ ਉਹਨੀਆਂ ਬਰਾਬਰ ਕਰਾਉਣੀਆਂ।
ਤੁਸੀਂ ਪਹਿਲਾਂ ਵੀ ਇਹਨਾਂ ਨਾਲ ਗੱਲਬਾਤ ਕੀਤੀ ਹੈ ਕੋਈ ਜਿਹੜੇ ਇਹਨਾਂ ਨੇ ਮੁਲਾਜ਼ਮ ਨੇ?
ਅਸੀਂ ਇਹਨਾਂ ਨੂੰ ਕਈ ਵਾਰ ਮਿਲ ਕੇ ਕਹਿ ਚੁੱਕੇ ਹਾਂ, ਪਰ ਇਹ ਸਾਨੂੰ ਹਰ ਵਾਰ ਆਨਾਕਾਨੀ ਕਰਦੇ ਆ। ਸਾਨੂੰ ਮਜਬੂਰੀ ਬਸ ਅੱਜ ਸਾਨੂੰ ਟੋਲ ਜਿਹੜਾ ਫ੍ਰੀ ਕਰਨਾ ਪਿਆ।
ਉਧਰ ਜਦੋਂ ਟੋਲ ਪਲਾਜ਼ੇ ਦੇ ਮੈਨੇਜਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਸਾਨਾਂ ਦੇ ਉੱਪਰ ਬਲੈਕਮੇਲ ਕਰਨ ਦਾ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਪਹਿਲਾਂ ਹੀ ਟੋਲ ਪਲਾਜ਼ੇ ਤੇ ਅਠਾਈ ਕਰਮਚਾਰੀ ਨਿਯੁਕਤ ਕੀਤੇ ਗਏ ਨੇ। ਪੰਜਾਬ ਦੇ ਸਾਰੇ ਟੋਲ ਪਲਾਜ਼ਿਆਂ ਤੇ ਕੰਪਨੀ ਵੱਲੋਂ ਪੰਜ ਤੋਂ ਦਸ ਮੁਲਾਜ਼ਮ ਗੈਰ ਪੰਜਾਬੀ ਨਿਯੁਕਤ ਕੀਤੇ ਹੁੰਦੇ ਨੇ ਤੇ ਇਹ ਪਹਿਲਾ toll plaza ਜਿੱਥੇ ਜਥੇਬੰਦੀਆਂ ਵੱਲੋਂ ਹੋਰ ਮੁਲਾਜ਼ਮ ਭਰਤੀ ਕਰਨ ਦਾ ਦਬਾਅ ਬਣਾਇਆ ਜਾ ਰਿਹਾ ਹੈ।
ਉਸਨੇ ਭਾਜੀ ਇਹਨਾਂ ਦੀ ਮੰਗ ਸੀਗੀ ਵੀ ਸਾਡੇ ਬੰਦੇ ਵਧਾਏ ਜਾਣ। ਆਲਰੇਡੀ ਪਹਿਲਾਂ ਹੀ ਅਠਾਈ ਤੇ ਅਠਾਈ ਦੇ ਕਰੀਬ ਇਹਨਾਂ ਦੇ ਪਹਿਲਾਂ ਵੀ ਬੰਦੇ ਨੇ, ਸਾਰੇ ਅੱਠ ਘੰਟੇ ਕੰਮ ਕਰਦੇ ਨੇ। ਤਾਂ ਸ਼ਰੇਆਮ ਬਲੈਕਮੇਲਿੰਗ ਆ ਜੀ ਵੀ ਅੰਡਰ ਪ੍ਰੈਸ਼ਰ ਪਾ ਕੇ ਮਤਲਬ ਆਪਣਾ ਮਤਲਬ ਇਹਨੂੰ ਬੰਦਿਆਂ ਨੂੰ ਵਧਾਉਣਾ ਚਾਹੁੰਦੇ ਨੇ, ਹੋਰ ਕੋਈ ਰੌਲਾ ਨਹੀਂ ਹੈ।
ਜਿਵੇਂ ਉਹ ਕਹਿ ਰਹੇ ਨੇ ਵੀ ਜਿਵੇਂ ਟੋਲ ਜਿਹੜਾ ਹੈਗਾ ਇਹ ਪੰਜਾਬ ਦੀ ਧਰਤੀ ਹੈਗਾ, ਤੁਸੀਂ ਜਿਹੜੇ ਬਾਹਰੋਂ ਬੰਦੇ ਭਰਤੀ ਕਰ ਰਹੇ ਹੋ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਵੀ ਪੰਜਾਬ ਦੇ ਬੰਦੇ ਇੱਥੇ ਹੈ ਨਹੀਂ ਟੋਲ ਤੇ?
ਜੀ, ਬਾਹਰੋਂ ਬੰਦੇ ਹੈ ਹੀ ਨਹੀਂ ਗੇ ਜੀ। ਬਾਹਰੋਂ ਬੰਦੇ ਕੰਪਨੀ ਦੇ ਪੰਜ ਦਸ ਬੰਦੇ ਹੁੰਦੇ ਨੇ, ਉਹ ਆਲਰੇਡੀ ਸਾਰੇ ਟੋਲਾਂ ਤੇ ਨੇ ਜੀ। ਮਤਲਬ ਇਹਨਾਂ ਦੇ ਸਾਰਿਆਂ ਨਾਲੋਂ ਜ਼ਿਆਦਾ ਮੇਰਾ ਖਿਆਲ ਹੈ ਹੋਰ ਕਿਸੇ ਕੋਈ ਇੰਨਾ ਕੋਈ ਹੋਰ ਪ੍ਰੈਸ਼ਰ ਪਾ ਹੀ ਨਹੀਂ ਰਿਹਾ। ਮੈਂ ਇੱਥੇ ਆ ਕੇ ਦੇਖਿਆ ਕੱਲ੍ਹ, ਮੈਂ ਪਿਛਲੇ ਹਫ਼ਤੇ ਜੁਆਇਨ ਕੀਤਾ, ਮੈਂ ਪਹਿਲਾਂ ਅੰਮ੍ਰਿਤਸਰ ਸੀਗਾ, ਉੱਥੇ ਵੀ ਜਥੇਬੰਦੀਆਂ ਨੇ ਪਰ ਕਦੇ ਸਾਡੇ ਤੇ ਪ੍ਰੈਸ਼ਰ ਨਹੀਂ ਪਾਇਆ ਕਿਸੇ ਨੇ ਬੰਦੇ ਰੱਖੇ ਜਾਣ, ਪਰ ਇੱਥੇ ਮੈਂ ਪਹਿਲੀ ਵਾਰ ਦੇਖ ਰਿਹਾ ਵੀ ਪ੍ਰੈਸ਼ਰ ਪਾ ਕੇ ਬੰਦੇ ਰਖਾਏ ਜਾਂਦੇ ਨੇ ਜੀ। ਮੈਂ ਫਿਰ ਵੀ ਇਹਨਾਂ ਨੂੰ ਕਹਿਤਾ ਸੀਗਾ ਵੀ ਬੰਦਾ ਮੈਂ ਐਡਜਸਟਮੈਂਟ ਕਰੂੰ, ਵੀ ਮੈਂ ਹਜੇ ਹੁਣ ਆਇਆ, ਮੈਨੂੰ ਮਾਹੌਲ ਦੇਖ ਲੈਣ ਦਿਓ, ਪਰ ਇਹ ਅੰਡਰ ਪ੍ਰੈਸ਼ਰ ਪਾ ਕੇ ਮਤਲਬ ਬੰਦੇ ਵਧਾਉਣੇ ਚਾਹੁੰਦੇ ਨੇ, ਹੋਰ ਕੋਈ ਰੌਲਾ ਨਹੀਂ ਹੈ।
ਫਿਲਹਾਲ ਕਿਸਾਨ ਜਥੇਬੰਦੀ ਵੱਲੋਂ ਦਿੱਤੇ ਗਏ ਧਰਨੇ ਤੋਂ ਬਾਅਦ ਮੈਨੇਜਰ ਵੱਲੋਂ ਮਾਮਲੇ ਦੀ ਸਾਰੀ ਰਿਪੋਰਟ ਕੰਪਨੀ ਨੂੰ ਭੇਜੇ ਜਾਣ ਦੀ ਗੱਲ ਆਖੀ ਗਈ ਹੈ, ਲੇਕਿਨ ਇਹ ਵੇਖਣਾ ਹੋਵੇਗਾ ਕਿ ਇਹ ਮਾਮਲਾ ਕਦੋਂ ਹੱਲ ਹੋਏਗਾ। Jagbani ਟੀਵੀ ਲਈ ਸੰਜੇ ਗਰਗ ਦੀ ਰਿਪੋਰਟ।